ਦੋਨਾਂ ਨੇ ਇੱਥੇ ਆਰਾਮ ਨਾਲ ਆਪਣੇ ਬਸ ਤੁਹਾਨੂੰ ਪਤਾ ਹੀ ਹੈਗਾ ਹਨਾ। ਤੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਹੁਣ ਤਾਂ ਨਹੀਂ ਠੰਡ ਲੱਗਦੀ?
ਉਹ ਤਾਂ ਉਹ ਠੰਡ ਠੁੰਡ ਤੇ ਮਾਰ ਗੋਲੀ, ਤੂੰ ਐ ਕਰ ਚਾਹ ਬਣਾ ਕੇ ਦੇ ਮੈਨੂੰ, ਲਿਆ ਮੈਂ ਅੰਦਰ ਚੱਲਦਾ।
ਵੇ ਦੋ ਘੜੀ ਮੇਰੇ ਕੋਲ ਵੀ ਖੜ ਜਿਆ ਕਰ, ਜਦੋਂ ਹੀ ਚਾਹ ਬਣਾ ਦੇ, ਚਾਹ ਬਣਾ ਦੇ।
ਉਹ ਤੇਰੇ ਕੋਲ ਹੀ ਦਾ ਹੁੰਨਾ, ਹੋਰ ਮੈਂ ਦੱਸ ਕਿੱਥੇ ਜਾਨਾ? ਜਾਂ ਖੇਤ 'ਚ ਜਾਂ ਤੇਰੇ ਕੋਲ, ਹੋਰ ਮੈਨੂੰ ਜਗ੍ਹਾ ਹੀ ਨਹੀਂ ਹੈਗੀ ਕੋਈ।
ਨਾਲੇ ਹੋਰ ਜਾਵੇਂਗਾ ਵੀ ਕਿਹਦੇ ਕੋਲੇ, ਦੱਸ ਮੈਨੂੰ ਤੂੰ। ਆਈ ਨਹੀਂ ਮੈਂ ਜਾਣ ਦਿੰਦੀ ਹੈਗੀ। ਹਾਂ, ਜਦੋਂ ਸਾਰੀ ਚੀਜ਼ ਤੈਨੂੰ ਮੇਰੇ ਕੋਲ ਮਿਲਦੀ ਆ, ਫਿਰ ਕੀ ਤੂੰ ਅਗਲੇ ਕੋਲ ਬੜੇ ਲੈਣ ਜਾਵੇਂਗਾ?
ਨਾ ਜਿਵੇਂ ਗੱਲਾਂ ਤਾਂ ਉਹਦੇ ਨਾਲ ਐ ਮਾਰ ਰਹੀ ਤੀ ਜਿਵੇਂ ਵੀ ਪਤਾ ਨਹੀਂ ਮੈਂ ਅੱਜ ਇਹ ਜ਼ਮੀਨ ਉਹ ਲਵਾ ਦੂੰ ਤੇਰੇ।
ਵੇ ਚੱਲ ਕੋਈ ਨਾ, ਤੇਰੇ ਨਾਲ ਹੋਈ ਕਿ ਮੇਰੇ ਨਾਲ ਹੋਈ, ਚੱਲ ਜ਼ਮੀਨ ਦਾ ਕੀ ਆ, ਜ਼ਮੀਨ ਕਦੇ ਨਾ ਕਦੇ ਤਾਂ ਤੂੰ ਸਾਡੇ ਨਾਲ ਲਵਾਵੇਂਗਾ ਹੀ। ਵੇ ਚੱਲ ਕੋਈ ਨਾ, ਜ਼ਮੀਨ ਦਾ ਕੀ ਆ, ਅੱਜ ਨਹੀਂ ਤਾਂ ਕੱਲ, ਕਦੇ ਨਾ ਤਾਂ ਕਦੇ ਸਾਡੇ ਨਾਲ ਲਵਾਵੇਂਗਾ ਹੀ। ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਐਂ ਖੁਸ਼ ਰਿਹਾ ਕਰ, ਉਹੀ ਬਹੁਤ ਆ।
ਚੱਲ ਉਹ ਮੈਂ ਤਾਂ ਖੁਸ਼ ਐ। ਮੇਰੀ ਗੱਲ ਸੁਣ, ਤੂੰ ਲੋਕਾਂ ਦੇ ਪਿੱਛੇ ਨਾ ਲੱਗੀ, ਕਿਤੇ ਉਹੀ ਲੋਕਾਂ ਦੇ ਪਿੱਛੇ ਲੱਗ ਕੇ ਆਪਦਾ ਘਰ ਖਰਾਬ ਕਰ ਲੈ। ਐਂ ਕਰ, ਲੈ ਲਿਆ ਚਾਹ ਚੂ ਬਣਾ ਕੇ, ਮੈਂ ਚੱਲਦਾ ਗਾ।
ਲੋਕਾਂ ਦੇ ਪਿੱਛੇ ਨਹੀਂ ਲੱਗਦੀ, ਮੈਂ ਤਾਂ ਤੇਰੇ ਪਿੱਛੇ ਹੀ ਲੱਗੂੰਗੀ। ਹਾਂ
ਚੱਲ ਠੀਕ ਐ, ਮੈਂ ਅੰਦਰ ਬੈਠਦਾ ਕਮਰੇ 'ਚ।
ਚੱਲ ਠੀਕ ਆ, ਜਾ। ਹਾਏ ਮੈਂ ਮਰ ਜਾ।
ਭਰਜਾਈ ਨੂੰ ਖੁਸ਼ ਕਰਕੇ ਜਾਵਾਂ ਪੂਰਾ। ਹਾਂ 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 ਹਾਂ।
ਬੇ ਕਰਤਾਰੇ।
ਹੋਰ ਭਰਜਾਈ ਆ ਜਾ ਅੰਦਰ, ਮੈਂ ਕਿ ਚੁੰਡੀਆਂ ਵੱਢੂ ਤੇਰੇ।
ਵੇ ਨਾ, ਤੂੰ ਤਾਂ ਚਾਹੇ ਚੁੰਡੀਆਂ ਹੀ ਵੱਢ ਲਾ, ਮੈਂ ਤਾਂ ਤੈਨੂੰ ਐਂ ਕਹਿੰਦੀ ਵੇ ਇੰਨੇ ਪੈਸੇ ਤੂੰ ਕਿਵੇਂ ਚੱਕੀ ਫਿਰਦਾ?
ਹਾਂ ਹਾਂ ਹਾਂ। ਯਾਰ ਲੈ, ਤੇਰੇ ਹੋ ਜਾਏਂਗੇ ਸਾਰੇ ਪੈਸੇ ਹੀ।
ਅੱਛਾ।
ਹਾਂ, ਕੱਲੇ ਕੱਲੇ ਨਾ ਕੱਲੇ ਉਹ ਵੇਚੀ ਐ ਮੈਂ, ਕੱਟੀ ਵੇਚੀ ਐ ਕੱਲੇ। ਦੇਖ ਇੰਨੇ ਪੈਸੇ ਦੇ 200 200 ਕੇ ਦੇਖ, ਇਹ ਦੇਖ ਨਾ ਵਿੱਚ 500 ਕੀ ਵੀ ਹੈ ਤੂੰ, ਇਹ ਦੇਖ।
ਵੇ ਹਾਂ, ਮੇਰੀ ਤਾਂ ਗੱਲ ਸੁਣ ਲਾ।
ਲੈ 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 ਲੈ, ਐ ਥੋੜੀ ਪੈਸੇ ਦੂੰਗਾ ਮੈਂ ਤੈਨੂੰ।
ਹਾਂ, ਹੋਰ ਕਿਵੇਂ ਦੇਵੇਂਗਾ?
ਲੈ ਜਾਂਟੇ ਉਹ ਤੋਂ ਪੈਸੇ ਨਹੀਂ ਆਉਂਦਾ, ਦੇਖ ਕਿੰਨੇ ਪੈਸੇ ਦੇਖ।
ਵੇ ਮੇਰੀ ਗੱਲ ਸੁਣ ਲਾ, ਜੰਟੇ ਨੇ ਮੇਰੇ ਨਾਲ ਜ਼ਮੀਨ ਲਵਾਉਣੀ ਆਗੀ ਤੇ ਆ ਜਿਹੜੇ
ਹਾਂ। ਅੱਛਾ, ਫਿਰ ਤਾਂ ਮੇਰੇ ਨਾਲ ਲਵਾ ਦੇਂਗੀ।
ਹਾਂ, ਮੈਂ ਤੇਰੇ ਨਾਲ ਲਵਾ ਦੂੰਗੀ, ਪਰ ਆ ਪੈਸੇ ਤਾਂ ਦੇ ਦੇ। ਵੇ ਲੈ, 50 ਰੁਪਏ ਦਾ ਅੱਜ ਕੱਲ ਕੀ ਆਉਂਦਾਗਾ?
ਲੈ ਚੰਗਾ 50 ਰੁਪਏ ਲੈ ਲੈ ਫਿਰ।
ਮੈਨੂੰ ਨਾ ਥੋੜੀ ਜਿਹੀ ਪੈਸਿਆਂ ਦੀ ਲੋੜ ਸੀਗੀ।
ਲੈ ਹੋਰ ਹੋਰ ਤੈਨੂੰ ਥੋੜੀ ਕੁਛ ਦੂੰਗਾ ਮੈਂ। ਲੈ ਕਿੰਨੇ ਕੀ ਲੋੜ ਸੀ?
ਮੈਨੂੰ ਨਾ 2000 ਦੀ ਲੋੜ ਸੀਗੀ।
ਦੋ ਦੋ ਤੋਂ ਨਹੀਂ ਹੈਗਾ ਦਿੰਦਾ ਮੈਂ, ਦੇਖ ਦੇਖ ਲੈਣੇ 200 100 200 ਰੁਪਏ ਲੈ ਲੈ।
ਹਾਂ, ਹੋਰ ਕਿੰਨੇ ਦੇਵੇਂਗਾ? ਵੇ ਮੇਰੀ ਗੱਲ ਸੁਣ ਤਾਂ ਲੈ, ਤੂੰ ਹੀ ਕਰੀ ਜਾਣਾ ਹੁੰਨਾ।
ਹਾਂ ਹਾਂ
ਚੱਲ ਪੈਸੇ ਤਾਂ ਤੂੰ ਮੈਨੂੰ ਦੇ ਦੇ ਹਨਾ, ਵੀ ਨਾਲੇ ਮੈਂ ਸੂਟ ਸਾਟ ਲੈ ਆਉਂਗੀ ਤੇ ਨਾਲੇ ਤੂੰ ਹਨਾ ਮੇਰੀ ਗੱਲ ਸੁਣ, ਜਿਵੇਂ ਤੂੰ ਕਹੇਂਗਾ ਮੈਂ ਉਵੇਂ ਹੀ ਕਰ ਲੂੰਗੀ।
ਹਾਂ ਹਾਂ।
ਜੇ ਤੈਨੂੰ ਕੋਈ ਮੇਰੇ ਤੱਕ ਕੰਮ ਆ, ਉਹ ਵੀ ਦੱਸ ਦੀ।
ਚੱਲ ਚੰਗਾ, ਦੇ ਸੂਟ ਤਾਂ ਫਿਰ ਲਈ ਆਈ ਤੂੰ, ਫਿਰ ਫਿਰ ਆਪਣੀ ਗਾਟੀ ਪੱਕੀ ਹੈ।
ਹਾਏ ਵੇ 2000।
ਇਹ ਆਪਣੀ ਫਿਰ ਗਾਟੀ ਪੱਕੀ ਹੈ। ਤੂੰ ਤਾਂ ਹੁਣ ਕਰਤਾਰੇ ਦੀ ਹੈ।
ਹਾਂ। ਵੇ ਤਾਈ ਜਾਣਿਆ, ਹੋਰ ਨਾ ਕਿਸੇ ਕੋਲ ਗੱਲ ਕਰਦੀ।
ਹੂੰ, ਹਾਂ ਹਾਂ।
ਸਾਰੇ ਕਹਿੰਦੇ ਰਹਿੰਦੇ ਆ ਵੀ ਕਰਤਾਰਾ ਤਾਂ ਸਾਰੇ ਪਾਸੇ ਗਾਹ ਪਾਉਂਦਾ ਫਿਰਦਾ ਰਹਿੰਦਾ ਗਾ।
ਚੰਗਾ ਲੈ ਫਿਰ ਇਹਨੇ ਉਹ ਕਰਤਾ ਮੈਂ ਬੀਬੀ ਵਾਲੀ ਵੀ ਰੱਖ ਲਈ।
ਲੈ ਰੱਖ ਲੈ, ਰੱਖ ਲੈ 50 ਨਾ ਰੱਖ।
ਹਾਏ, ਮੈਂ ਮਰ ਜਾ ਵੇ, ਆ ਤਾਂ ਮੇਰੀ ਲਾਟਰੀ ਲੱਗ।
ਲੈ ਨਿਓ ਕਰ, ਫਿਰ ਤਾਂ ਸਾਰੀ ਰੱਖ ਦੇ, ਇਹਦਾ ਮੈਂ ਤੈਨੂੰ ਦੇਣ ਆਇਆ ਤਾ।
ਅੱਛਾ।
ਹਾਂ।
ਆਹੋ, ਮੇਰੇ ਮੂੰਹ ਚੋਂ ਕਢਾਉਂਦਾ ਸੀ ਵੇ, ਤੈਨੂੰ ਮੇਰੀ ਵੀ ਉਮਰ ਲੱਗ ਜੇ। ਹਾਏ, ਮੈਂ ਮਰ ਜਾ।
ਲੈ ਲੈ ਲੈ, ਤੇਰੀ ਉਮਰ ਕਿਵੇਂ ਲੱਗ ਜੇਗੀ ਮੈਨੂੰ? ਐ ਮੈਂ ਮਰੀ ਨੇ, ਤੇਰੀ ਉਮਰ ਥੋੜੀ ਲੱਗਿਆ ਮੈਨੂੰ। ਹਾਂ।
ਨਾ ਵੇ, ਤੂੰ ਤਾਂ ਜੁਗ ਜੁਗ ਜੀ।
ਚੱਲ ਚੰਗਾ, ਠੀਕ ਹੈ।
ਹਾਂ ਵੇ।
ਫਿਰ ਮੈਂ ਆਉਂਗਾ, ਕੱਲ ਨੂੰ ਆਉਂਗਾ, ਅੱਜ ਮੈਂ ਲੇਟ ਹੋ ਰਿਹਾ, ਜਾਣ ਦੇ ਮੈਨੂੰ ਬਸ।
ਹਾਂ,
ਚੰਗਾ, ਬਾਏ।
ਠੀਕ ਹੈ, ਠੀਕ ਹੈ, ਠੀਕ ਹੈ, ਆ ਜੀ ਜਦ ਮਰਜੀ। ਹਾਏ, ਮੈਂ ਮਰ ਜਾ, ਮੇਰੀ ਤਾਂ ਲਾਟਰੀ ਲੱਗ ਗਈ। ਆ ਕਰਤਾਰਿਆ, ਜਦ ਮਰਜੀ ਆਈ।
ਉਹ ਆ ਗਿਆ ਜੰਟਾ ਵੀ ਆ ਗਿਆ ਜੰਟੇ।
ਹਾਂ, ਆ ਗਿਆ, ਆ ਗਿਆ।
ਗੱਲ ਨਹੀਂ ਹੋਣਾ, ਦੇਖ।
ਹਾਂ।
ਕੱਟੀ ਤੋਂ ਤੇਰੀ ਵਿਕ ਗਈ।
ਅੱਛਾ, ਫਿਰ ਪੈਸੇ?
ਪੈਸੇ ਫੜਾਇਆ ਭਰਜਾਈ ਨੂੰ ਮੈਂ।
ਅੱਛਾ, ਫੜਾਇਆ?
ਹਾਂ, ਬੜੀ ਖੁਸ਼ ਹੋਈ ਜਦੋਂ ਪੈਸੇ ਦੇਖ ਕੇ ਆਇਆ।
ਅੱਛਾ ਅੱਛਾ, ਚੱਲ ਚੰਗਾ ਚੰਗਾ।
ਬਕਿਆ ਦੇ ਲੈ ਫਿਰ, ਮੇਰਾ ਤਾਂ ਉਹ ਘਰ ਦੇ ਮਾਨ ਤਾਨ ਕਦੋਂ ਕਰੇਗਾ ਮੈਂ?
ਫਿਰ ਤਾਂ ਉਸੇ ਮੂੰਹ ਰੱਖ ਲੈਂਦਾ।
ਲਿਆਉਣੀ ਹੁੰਦਾ ਹੈਗਾ ਮੇਰੇ ਯਾਰ, ਦੇਖ ਪੈਸੇ ਤਾਂ ਮੇਰੇ ਭਰਾ ਹੁਣ ਵੀ ਮੰਗਿਆ ਤਾਂ।
ਹੈਂ? ਉਹ ਫਿਰ ਹੁਣ ਤੋਂ ਮੈਂ ਮੇਰੇ ਕੋਲ ਹੈ ਨਹੀਂ, ਮੈਂ ਮਹਾ ਚੱਲ ਘਰੋਂ ਦੇ ਦੂੰਗਾ।
ਮੈਂ ਕਿਹਾ ਮੁੱਲ ਬਕਿਆ ਦੀ ਤੇਰੀ ਕੱਟੀ ਮੈਂ।
ਚੱਲ ਵਧੀਆ ਰਹਿ, ਐ ਤਾਂ ਮੈਨੂੰ ਮਾਣ ਹੈ ਕਰਤਾਰੇ ਤੇਰੇ ਤੇ, ਦੇਖ ਕਿਉਂ ਤੂੰ ਯਾਰ ਤੁਰਦਾ ਫਿਰਦਾ ਬੰਦਾ ਹੈ, ਹੈਂ?
ਤੇਰਾ ਦੇਖ। ਹਾਂ ਹਾਂ, ਤੇਰਾ ਫਾਇਦਾ ਕਰਾ ਦਿਆ ਪੂਰਾ। ਹਾਂ ਹਾਂ ਹਾਂ।
ਮੈਂ ਤਾਂ ਹੀ ਤੈਨੂੰ ਕਿਹਾ ਸੀ ਮਾਂ ਵੀ ਝੋਟੀ ਤੂੰ ਹੀ ਵਿਕਿਆ ਦੇ।
ਹਾਂ, ਸਾਂਭ ਲਈ ਪੈਸੇ ਜਾ ਕੇ ਉਹ ਕਦੇ ਉਹ ਰੱਖ ਜੇ।
ਚੱਲ ਕੋਈ ਨਹੀਂ, ਮੈਂ ਆਪੇ ਲੈ ਲੂੰਗਾ। ਪਰ
ਵੇ ਪੈਸੇ ਤਾਂ ਮੈਂ ਗਿਣ ਲਏ, ਇਹ ਪੈਸੇ ਤੈਨੂੰ ਪਤਾ ਕਾਹਦੇ ਨੇ?
ਮੈਨੂੰ ਕਾਹਨੂੰ ਪਤਾ, ਉਰਾਂ ਫੜਾ, ਕਿੰਨੇ ਨੇ?
ਲੈ, ਐਂ ਕਿਵੇਂ ਫੜਾ ਦੇਵਾਂ, ਮੇਰੇ ਪੈਸੇ ਨੇ ਇਹ।
ਉਰਾਂ ਫੜਾ ਦੇ, ਕੱਟੀ ਵੇਚੀ ਆ, ਕਰਤਾਰਾ ਫੜਾ ਗਿਆ ਹੋਣਾ ਤੈਨੂੰ।
ਦੇ।
ਲੈ।
ਹਾਏ, ਮੈਂ ਮਰ ਜਾ, ਕੱਟੀ ਵੇਚੀ ਆ?
ਹੋਰ ਤੈਨੂੰ ਨਹੀਂ ਪਤਾ, ਝੋਟੀ ਵੇਚੀ ਆ ਮੈਂ ਇੱਕ ਹੋਰ, ਤੁਸੀਂ ਤਾਂ ਹੱਥ ਪੱਲਾ ਲਾਉਂਦੇ ਨਹੀਂ, ਹੋਰ ਕੀ ਕਰਾਂ ਮੈਂ?
ਹਾਏ, ਉਹ ਤਾਂ ਕੰਜਰ ਮੇਰੇ ਤੇ ਹੀ ਗੇਮ ਪਾ ਗਿਆ।
ਕਿੰਨੇ ਨੇ? ਕਿਉਂ ਗੇਮ ਪਾਉਣ ਨੂੰ ਤੈਨੂੰ ਕੀ ਕਹਿੰਦਾ ਸੀ?
ਉਹ ਤਾਂ ਮੈਨੂੰ ਕਹਿੰਦਾ ਸੀ ਵੀ ਮੇਰੇ ਪੈਸੇ ਨੇ, ਕਹਿੰਦਾ ਵੀ ਤੂੰ ਲੈ ਲੈ ਭਾਬੀ।
ਨਾ ਤੈਨੂੰ ਪੈਸੇ ਉਹ ਕਾਹਦੇ ਦਊਗਾ, ਹੈਂ? ਤੈਨੂੰ ਪਤਾ ਨਹੀਂ ਕਰਤਾਰੇ ਦਾ।
ਮੈਂ ਹੁਣ ਜਦੋਂ ਤੂੰ ਜ਼ਮੀਨ ਨਾਮ ਲਵਾਉਣਾਗਾ, ਉਹ ਨਹੀਂ ਮੈਨੂੰ ਦੇ ਸਕਦਾ ਨਾਲੇ।
ਮੇਰੀ ਗੱਲ ਸੁਣ, ਆ ਨਾ ਕੱਖ ਕੰਡਾ ਜਾਂਦਾ ਪਾ ਦਿਆ ਕਰੋ, ਉਹ ਜਿਹੜੀਆਂ ਦੋ ਰਹਿੰਦੀਆਂ ਨੇ ਮੈਂ ਤਾਂ ਉਹ ਵੀ ਟਪਾਊਂ।
ਅੰਬੇ, ਮੈਂ ਐਂ ਕਹਿੰਦੀ ਸੀਗੀ ਵਿੱਚੋਂ 2000 ਰੁਪਈਆ ਦੇ ਦੇ ਮੈਨੂੰ।
ਉਹ ਐਂ ਤਾਂ ਚਾਹੇ ਸਾਰੀ ਰੱਖ ਲੈ।
ਲਿਆ ਮੈਨੂੰ ਫੜਾ ਦੇ, ਮੈਂ ਰੱਖ ਆਉਂਗੀ ਸਾਂਭ ਕੇ।
ਹਾਂ,
ਕਈ ਵਾਰੀ ਜਦੋਂ ਹੁਣ ਖੇਤ ਖੂਤ ਜਾ ਜਾਂਦੇ ਹੋ, ਰਾਹ ਰੂਹ ਚ ਫਿਰ ਗਿਰ ਗੁਰ ਜਾਂਦੇ ਆ, ਫਿਰ ਨਾਲੇ ਹੁਣ ਪੈਗ ਪੁੱਗ ਵੀ ਲਾ ਲੈਣਾ ਤੂੰ।
ਮੇਰੀ ਗੱਲ ਸੁਣ ਲੈ, ਪੈਸੇ ਰੱਖ ਦੇ ਸਾਂਭ ਕੇ, ਉਹਦੇ ਹੱਥ ਨਾ ਲੱਗ ਜਾਣ।
ਹਾਂ, ਸੁੱਡੜ ਦੇ ਆਪਣੇ ਦੇ।
ਆਹੋ।
ਨਹੀਂ, ਉਹਨੂੰ ਨਹੀਂ ਪਤਾ ਹੁੰਦਾ ਵੀ ਮੈਂ ਕਿੱਥੇ ਚੀਜ਼ ਰੱਖਦੀ ਆ ਕਿੱਥੇ ਨਾ। ਉਹਨੂੰ ਜੇ ਮੈਂ ਹੁਣ ਤੱਕ ਭੇਤ ਦਿੰਦੀ ਹੁੰਦੀ ਤਾਂ ਫਿਰ ਇੱਥੇ ਕਾਹਨੂੰ ਬੈਠੀ ਹੁੰਦੀ।
ਤਾਂ ਮੇਰੀ ਗੱਲ ਸੁਣ, ਪੂਰੇ ਵੀ ਨੇ ਗਿਣੇ ਤੇ?
ਵੇ ਪੂਰੇ ਸੀ, ਪੂਰੇ।
ਅੱਛਾ ਚੱਲ ਉਹਨੂੰ ਦੇ ਦੇਣਾ ਦੀ 500-400।
ਹਾਂ।
ਉਹ ਦਲਾਲੀ ਲੈਂਦੇ ਹੁੰਦੇ ਨੇ ਵਿੱਚ।
ਮੈਂ ਨਹੀਂ ਕੋਈ ਪੈਸਾ ਦਿੱਤਾ, ਉਹ ਤਾਂ ਮੈਨੂੰ ਕਹਿੰਦਾ ਵੀ ਮੈਂ ਤੈਨੂੰ ਦੇ ਰਿਹਾ ਪੈਸੇ।
ਉਹ ਕਾਹਨੂੰ ਦੇ ਰਿਹਾ ਉਹ?
ਕਹਿੰਦਾ ਭਾਬੀ ਮੇਰੇ ਕੰਮ ਆਈ, ਐਂ ਬੋਲਿਆ ਮੈਨੂੰ।
ਹੈਂ?
ਹਾਂ।
ਕਦੇ ਕੰਮ ਆਉਣ ਨੂੰ ਕਦੇ ਤੂੰ ਦੱਸ ਕੀ ਸਾਡੇ ਡੰਗਰਾਂ ਨੂੰ ਕੱਖ ਪਾਉਣਾ।
ਆਈਂ ਕਹਿੰਦਾ ਸੀ ਵੀ ਜੇ ਕੋਈ ਕੰਮ ਕਰਾਉਣਾ ਹੁੰਦਾ ਮੈਨੂੰ ਦੱਸ ਦਿਆ ਕਰ।
ਅੱਛਾ, ਚੱਲ ਕੋਈ ਨਾ, ਇਹਨੂੰ ਜੇ ਆਇਆ 5-400 ਦੇ ਦੀ, ਇਹਨੂੰ 500 ਦੇ ਦੀ ਵਿੱਚੋਂ।
ਹਾਂ।
ਹੈਂ?
ਚੱਲ ਕੋਈ ਨਾ।
ਚੱਲ ਠੀਕ ਆ।
500। ਹਾਏ ਮੈਂ ਮਰ ਜਾ, ਨੀ ਕੰਜਰ ਕਿੰਨਾ ਝੂਠਾ ਕਰਤਾਰਾ ਜਿਹਾ ਵੱਡੇ ਦਾ, ਦੇਖ ਲਾ ਪੁਆੜੇ ਪਾਉਣਾ। ਮੈਨੂੰ ਕਹਿੰਦਾ ਮੈਂ ਆਉਂਗਾ ਕੱਲ ਨੂੰ। ਕੰਜਰਾ ਆਈ ਸਹੀ ਕੱਲ ਨੂੰ, ਪਹਿਲਾਂ ਤਾਂ ਲੱਤਾਂ ਤੇਰੀਆਂ ਤੋੜੂ ਜਿਆ ਵੱਡੇ ਆ, ਦੇਖ ਤਾਂ ਸਹੀ। ਨੀ ਕੰਜਰ ਊਂ ਮੈਨੂੰ ਭਾਬੀ ਭਾਬੀ ਕਰਦਾ ਰਹਿੰਦਾ। ਹਾਏ ਨੀ ਕਿਰਨਾ, ਤੂੰ ਤਾਂ ਲੋਕਾਂ ਨੂੰ ਲੁੱਟਦੀ ਸੀ, ਆ ਕਰਤਾਰਾ ਤੈਨੂੰ ਲੁੱਟ ਲਿਆ। ਹਾਏ।
ਇੱਕ ਤਾਂ ਨਾ ਨਪੁੱਤੇ ਦੀ ਇੰਨੀ ਠੰਡ ਵੀ ਰੱਬਾ ਮਾੜੀ ਮੋਟੀ ਧੁੱਪ ਕੱਢ ਲੈ ਤੂੰ। ਹੈ ਸਾਡੇ ਵਰਗਿਆਂ ਨੂੰ ਤਾਂ ਔਖਾ ਭਾਈ, ਕੰਮ ਵਾਲਿਆਂ ਨੂੰ।
ਰੋਟੀ ਪੱਕਦੇ ਕਰਦੀ ਨੀ ਭਾਬੀ ਦਿਓਰ ਕਵਾਰੇ ਦੀ।
ਮੈਂ ਰੁੱਝ ਜਾਣਾ ਮੈਂ ਤੈਨੂੰ ਗਾਣਿਆਂ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ? ਕੋਈ ਚੱਜ ਦਾ ਕੰਮ ਕਰ ਲੈ, ਤੇਰੀ ਰੋਟੀ ਵੀ ਪੱਕਣ ਲੱਗ ਜੂ।
ਕਿੰਨੇ ਕੁ ਮੈਂ ਪੱਕ ਜੇਗੀ?
ਵੇ ਗੱਲ ਸੁਣ ਲੈ ਮੇਰੀ।
ਹਾਂ।
ਤੂੰ ਆ ਬੇਲਾ ਟੱਟਾ ਸਾਰਾ ਦਿਨ ਗਲੀਆਂ ਵਾਹੁੰਦਾ ਫਿਰੀ ਜਾਨਾ, ਕੋਈ ਕੰਮ ਤੇ ਲੱਗ ਜਾ, ਕੋਈ ਚਾਰ ਪੈਸੇ ਹੋਣਗੇ ਵੇ ਤੈਨੂੰ ਰੰਨ ਵੀ ਜੁੜ ਜੂ।
ਕੰਮ ਕਰੂੰ ਤੂੰ ਮੈਂ ਤੈਨੂੰ ਪਤਾ ਨਹੀਂ ਹੈਗਾ।
ਕੀ ਕੰਮ ਕਰਦਾ ਤੂੰ?
ਕੱਟੀਆਂ ਬੱਚੀਆਂ ਪਕਿਆ ਲੋਕਾਂ ਦੀਆਂ ਮੈਂ।
ਆਹ, ਰੁੱਝ ਜਾਣਾ, ਕੋਈ ਕੰਮ ਹੈਗਾ? ਕੋਈ ਇੱਜ਼ਤ ਵਾਲਾ ਕੰਮ ਕਰ ਲੈ, ਕੋਈ ਨੇਕ ਕੰਮ ਜਿਹੜਾ ਸੁਣਨ ਵਾਲੇ ਨੂੰ ਵੀ ਚੰਗਾ ਲੱਗੇ।
ਲੈ, ਫਿਰ ਭਰਜਾਈ ਦੱਸ ਦੇ ਹੁਣ ਕਿੰਨੇ ਕੁ ਮੈਂ ਪੱਕ ਜੇਗੀ ਰੋਟੀ?
<laughs> ਰੋਟੀ?
ਹਾਂ।
ਵੇ ਰੋਟੀ ਤਾਂ ਪੱਕ ਜੂਗੀ, ਪਰ ਲੱਖ ਰੁਪਏ ਚ ਪਊਗੀ।
ਹਾਂ। ਨਾ ਜ਼ਮੀਨ ਇੰਨੇ ਪੈਸੇ ਕੜੇ ਮੇਰੇ ਲਵੇ, ਮੇਰੇ ਲਵੇ ਆਏ 20-30 ਹਜ਼ਾਰ ਜੇ ਪੱਕ ਜੇਗੀ ਵੀ ਦੱਸ ਦੇ ਇੰਨੇ।
ਫਿਰੀ ਜਾ ਫਿਰ ਆਈ, ਫਿਰੀ ਜਾ, ਉਹ ਗਲੀ ਵੜ ਗਿਆ, ਉਹ ਨਿਕਲ ਗਿਆ।
ਇਹ ਕੋਈ ਬਿਹਾਰ ਬੁਰ ਲਿਆ ਦੇ।
ਬਿਹਾਰ ਦੀ?
ਹਾਂ।
ਲੈ ਰੁੱਝ ਜਾਣੇ ਵੇ, ਇੰਨੀ ਤੇਰੀ ਔਕਾਤ ਗਿਰ ਗਈ, ਹੁਣ ਬਿਹਾਰ ਵਾਲੀਆਂ ਲੈ ਕੇ ਆਵੇਂਗਾ? ਹੈ ਉਹ ਅਗਲੀ ਲਾ ਕੇ ਸਾੜੀ ਜੀ ਸਾਰਾ ਦਿਨ ਤੇਥੋਂ ਮੱਛੀ ਚੌਲ ਮੰਗੀ ਜਾਇਆ ਕਰੂਗੀ।
ਇਹ ਆਓ ਤਾਂ ਠੀਕ ਹੈ, ਰੁਪਈਆ ਤੂੰ ਮੈਨੂੰ ਸਾਰਾ ਮੈਂ ਸਮੂਹ ਸੰਜੇ ਪਕਿਆ ਕੇ 500 ਬਣੇ ਸਾਰੇ ਦਿਨ ਮੈਂ।
ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਦਮ ਵਾਲੀ ਗੱਲ ਕਰਦੀ ਆਂ, ਬਾਹਲੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ।
ਹਾਂ ਤੇਰੀ ਭੈਣ ਭੂਣ ਨਹੀਂ ਹੈਗੀ?
ਨਚਲਾ ਬਹਿ ਜਾ ਤੂੰ, ਰੁੱਝ ਜਾਣਾ। ਕੋਈ ਨਹੀਂ ਹੈਗੀ ਮੇਰੀ ਭੈਣ ਵੇ, ਮੈਂ ਤਾਂ ਕੱਲੀ ਆ, ਮੈਂ ਤਾਂ ਕੱਲੀ ਆ।
ਹਾਂ, ਅੱਛਾ, ਸਿੰਗਲ ਪੀਸ ਹੈ।
ਮੇਰੀ ਗੱਲ ਸੁਣ, ਗੱਲ ਦਮ ਵਾਲੀ ਕਰਦੀ ਆ, ਕੰਨ ਚ ਪਾ ਲਾ।
ਹਾਂ। ਦੱਸ।
ਮੱਕੀ ਦੀਆਂ ਪਕਾ ਕੇ ਦਿਆ ਕਰੂਗੀ, ਨਾਲੇ ਤਾਂ ਜਿੰਨੇ ਜਿਹਾ ਕਿਹਾ ਕਰੇਗਾ। ਕੋਈ ਪੰਜਾਬਣ ਲਿਆ, ਰੁਪਈਆ ਲਾ ਲੱਖ, ਮੈਨੂੰ ਦੇ ਲੱਖ ਰੁਪਈਆ, ਤੈਨੂੰ ਵਧੀਆ ਲਿਆ ਕੇ ਦੇਵਾਂ, ਨਾਲੇ ਐਨ ਛਟੀ ਵਰਗੀ ਕੁੜੀ ਲੈ ਕੇ ਦਊਂ।
ਲੈ, ਪੱਕਾ ਲੱਖ ਮੈਂ ਬਣ ਜਾਇਆ ਕੰਮ?
ਹਾਂ।
ਵਿੱਚੋਂ ਤਾਂ ਨਹੀਂ ਖਾਂਦੀ?
ਵਿੱਚ ਮਰਨੇ ਆ, ਵਿੱਚੋਂ ਖਾਣ ਵਾਲੀ ਕਿਹੜੀ ਗੱਲ ਆ, ਮੈਂ ਹੀ ਲਊਂ ਲੱਖ ਰੁਪਈਆ।
ਇਹ ਜਿਵੇਂ ਮੈਂ ਇਹ ਵੀ ਖਾ ਜੂੰ ਕਈ ਵਾਰ ਦਲਾਲਗੀ, ਉਵੇਂ ਤਾਂ ਨਹੀਂ ਖਾਂਦੀ ਦਲਾਲਗੀ ਤੋਂ?
ਨਾ ਰੁੱਝ ਜਾਣਿਆ, ਨਾ ਤਾਂ ਕਹਿਣਾ ਮੇਰਾ ਵਿਆਹ ਹੋ ਜੇ।
ਹਾਂ,
ਤੂੰ ਦਲਾਲਗੀ ਕਾਹਦੀ, ਤੈਨੂੰ ਤਾਂ ਬਹੂ ਮਿਲ ਜੂਗੀ।
ਨਾ ਫੇਰ ਨਹੀਂ ਆਪਣਾ ਸੌਦਾ ਬਣਦਾ, ਲੱਖ ਮੈਂ ਨਹੀਂ ਸੌਦਾ ਬਣਦਾ ਆਪਣਾ ਨਾ ਜ਼ਮੀਨ
ਬੇ ਚੱਲ ਵੇ, ਤੇਰੀਆਂ ਤਾਂ ਫੋਕੀਆਂ ਗੱਲਾਂ, ਕਿੱਥੇ ਮਗਜ ਭਕਾਈ ਕਰੀ ਆ, ਮੈਂ ਤਾਂ ਕੰਮ ਕਰਦੀ ਆਂਗੀ, ਤੂੰ ਤਾਂ ਵਿਹਲੜਾਂਗਾ।
ਇਹ ਮਿੱਦੋ ਮੈਂ ਹੁੰਦਾ ਮੈਂ ਤਾਂ ਵੀ ਭਾਗ ਚੱਲ।
ਆ ਰੁੱਝ ਜਾਣਾ ਪਲੇਗ ਦਾ ਜਾਣਿਆ, ਲੋ ਰੁੱਝ ਜਾਣਾ, ਮਰਨ ਜੋਗਾ ਨਾ ਹੋਵੇ ਜੇ ਪਲੇਗ ਤੇ ਜਾਣੇ।
ਕਦੇ ਸਾਡੀ ਵੀ ਗਲੀ 'ਚ ਗੇੜਾ ਮਾਰ ਚੱਲੇ ਖੜੇ।
ਮਰਨ ਜੋਗਿਆ ਹੈ, ਸਾਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਨਾ ਮੇਰੇ ਕਿਉਂ ਨਾ
ਰੁੜ ਜਾਣੇ ਪਲੇਗ ਦੇ ਜਾਣੇ, ਜਿੰਨੇ ਨੇ ਛੜੇ ਮਲੰਗ ਸਾਰੇ ਇਸੇ ਗਲੀ 'ਚ ਨੇ।
ਨਾ ਮੈਂ ਤੈਨੂੰ ਕੀ ਕਹਤਾ ਭਲਾ, ਤੂੰ ਮੇਰੇ ਟੋਕਰਾ ਕਾਹਤੋਂ ਮਾਰਿਆ ਦੱਸ?
ਨਾ ਬੇ ਤੂੰ ਕਹਿਣਾ ਸਾਡੀ ਵੀ ਗਲੀ 'ਚ ਗੇੜਾ ਮਾਰ, ਕੀ ਗੱਲ ਵੇ? ਅਸੀਂ ਬੇਲੀਆਂ ਨਾ, ਅਸੀਂ ਉਹੀ ਤੁਰੀਆਂ ਫਿਰਦੀਆਂ ਵੇ, ਅਸੀਂ ਕੀ ਗਸਤੀਆਂ ਹੈ? ਇੱਜ਼ਤ ਵਾਲੀਆਂ, ਇੱਜ਼ਤ ਵਾਲੀਆਂ, ਤੁਹਾਡੇ ਵਰਗਿਆਂ ਨੇ ਮੂੰਹ ਨਹੀਂ ਲੱਗਦੀਆਂ ਸੀ।
ਉਹ ਮੈਂ ਤਾਂ ਊਂ ਖੜਿਆ ਠੰਡ 'ਚ ਗਾਣਾ ਗਾਈ ਜਾਂਦਾ ਸੀ, ਪਾਲਾ ਲੱਗੀ ਜਾਂਦਾ ਮੈਨੂੰ, ਤਾਂ ਕਰਕੇ ਮੈਂ ਕਿਹਾ ਚੱਲ ਮਾੜਾ ਜਿਹਾ ਪਾਲਾ ਉਤਰ ਜੂਗਾ, ਹੋਰ ਕੀ ਆ।
ਕਾਲਾ ਲੱਗਦਾ ਇਹਨੂੰ। ਨਿਚਲਾ ਬਹਿ ਜਾ ਨਿਚਲਾ ਵੇ, ਮੈਂ ਜਾਣਦੀ ਆ ਸਾਨੂੰ, ਜਾਣਦੀ ਆ ਤੁਹਾਡੀਆਂ ਕਰਤੂਤਾਂ ਨੂੰ।
ਜਾਣਦੀ ਆ।
ਮੇਰੀ ਗੱਲ ਸੁਣ ਲੈ, ਜੇ ਤੂੰ ਚੱਜ ਦਾ ਹੋਵੇਂ ਤੈਨੂੰ ਘਰੇ ਨਾ ਇੱਜ਼ਤ ਮਿਲੇ ਵੇ, ਤਾਂਹੀਓ ਤਾਂ ਤੈਨੂੰ ਘਰੇ ਨਹੀਂ ਕੋਈ ਪੁੱਛਦਾ, ਘਰੇ ਤਾਂ ਤੈਨੂੰ ਕੋਈ ਪਾਣੀ ਦਾ ਗਲਾਸ ਨਹੀਂ ਪੁੱਛਦਾ, ਇੱਥੇ ਖੜ ਕੇ ਤੂੰ ਦੇ ਮੁੱਛਾਂ ਨੂੰ ਵੱਟ ਹੈ।
ਉਹ ਬਸ
ਮਾੜੀ ਮੋਟੀ ਸੰਗ ਮੰਨ ਲੈ।
ਉਹ ਬਸ ਕਰ ਭਰਜਾਈ, ਉਹ ਗਵਾਂਢੀ ਦੇਖਦੇ ਨੇ ਉਰੇ ਆਲੇ ਦਾਲੇ ਹੈ, ਤੂੰ ਹੀ ਕਿਉਂ ਰੌਲਾ ਪਾਇਆ? ਮੈਂ ਤਾਂ ਚੱਲ ਗਲਤੀ ਕਰੇ ਬੈਠਿਆ, ਤੂੰ ਤਾਂ ਹੁਣ ਮੇਰੇ ਮਗਰੇ ਪੈ ਗਈ।
ਮੰਗਰੇ ਪੈਗੀ, ਮੈਂ ਤੁਹਾਡੇ ਘਰੇ ਲਾਂਭਾ ਦੇ ਕੇ ਆਊਂ ਵੇ, ਮੈਂ ਵੀ ਹੁਣ ਹਟਦੀ ਨਹੀਂ। ਤੂੰ ਦੇਖ ਸਹੀ ਤੇਰਾ ਹਾਲ ਕੀ ਕਰਦੀ ਆ। ਸਰਪੰਚ ਦੇ ਜਾਊਂ ਵੇ, ਪੁਲਿਸ ਦੇ ਜਾਊਂ, ਉੱਥੇ ਘਟਾਊਂ ਤੇਰੇ ਨਰੇ ਕੋਈ ਨਾ। ਦੇਖ ਸਹੀ ਜਿਹੜਾ ਲੱਛਣ ਤੁਸੀਂ ਫੜ ਰੱਖੇ ਨੇ, ਇੱਕ ਪਲੇਗ ਦਾ ਜਾਣਾ ਉਹ ਦੇਖ ਲੈ, ਰੁੜ ਜਾਣਾ ਤੇਰਾ ਆੜੀ। ਕੰਜਰ ਹੋ ਤੁਸੀਂ ਸਭ ਦੇ ਸਭ। ਮੈਨੂੰ ਕਹਿੰਦਾ ਪਹਿਲਾਂ ਤਾਂ ਕਹਿੰਦਾ ਮੈਨੂੰ ਰਿਸ਼ਤਾ ਕਰਾ ਦੇ, ਫਿਰ ਕਹਿੰਦਾ ਤੂੰ ਹੀ ਆ ਜਾ। ਤੂੰ ਦੇਖ ਸਹੀ।
ਉਹ ਚੱਲ ਉਹ ਕਰਤਾਰੇ ਦੀ ਗੱਲ ਕਰਦੀ ਹੋਣੀ ਮੈਨੂੰ ਲੱਗਦਾ ਹੈ।
ਹਾਂ
ਉਹ ਚੱਲ ਕੋਈ ਨਹੀਂ, ਉਹਦਾ ਵਿਚਾਰਾ ਰੱਬ ਦਾ ਭਗਤ ਆ ਉਹ ਤਾਂ।
ਹੋਰ ਜਿਹੋ ਜਿਹਾ ਤੂੰ ਰੱਬ ਦਾ ਭਗਤ ਆ, ਆਰਤੀ ਉਤਾਰ ਲੈਂਦੇ ਆ ਤੇਰੀ ਥਾਲੀ 'ਚ ਦੀਵਾ ਲਾ ਕੇ, ਨਾਲੇ ਉਹਦੀ ਰੁੜ ਜਾਣਾ ਨਾ ਹੋਵੇ ਜਿੱਥੇ ਹੋਣਾ।
ਹੂੰ ਉਹਦਾ ਤੜਕੀ ਉਹ ਤੜਕੀ ਭਖੀ ਫਿਰਦੀ ਆ ਬਈ ਹੈਂ। ਮੇਰੇ ਸਾਲੇ ਨੇ ਕਰਤਾਰੇ ਨੇ ਮੇਰੇ ਵੀ ਟੋਕਰਾ ਮਰਾਤਾ। ਉਹ ਮੈਂ ਤਾਂ ਊਂ ਖੜਿਆ ਗਾਣੇ ਗਾਈ ਜਾਂਦਾ ਸੀ ਹੈਂ, ਮਹਾਂ ਦਾ ਪਾਲਾ ਜਿਹਾ ਲੱਗਦਾ ਕਰਦਾ ਗਾਣਾ ਹੀ ਗਾ ਲਈਏ, ਆ ਪਾਲੀਏ ਤਪੀ ਫਿਰਦੀ ਆ।
ਇਹਨਾਂ ਨੂੰ ਵੀ ਬਸ ਆਪਦਾ ਹੀ ਦੀਂਦਾ ਗਾ। ਕਿੰਨੀ ਵਾਰੀ ਕਹਿਤਾ ਵੀ ਭਾਈ ਝਾੜੂ ਜਮੀ ਟੁੱਟਿਆ ਪਿਆ ਵੀ ਲਿਆ ਦੋ, ਪਰ ਇਹਨਾਂ ਨੂੰ ਕਿੱਥੇ ਆਗਾ। ਉੱਤੋਂ ਜੇ ਸਫਾਈ ਨਾ ਕਰੋ ਫਿਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਾਉਂਦੇ ਨੇਗੇ ਹਰਾਮੀ।
ਨੀ ਸ਼ਹਿਰੀ,
ਹਾਂ ਭੈਣੇ।
ਕੀ ਕਰੀ ਜਾਨੀ ਆ?
ਕੁਛ ਨਹੀਂ, ਮੱਥਾ ਮਾਰੀ ਜਾਂਦੀ ਸੀ ਇਹ ਟੁੱਟੇ ਝਾੜੂ ਨਾਲ।
ਮਾੜਾ ਮੋਟਾ ਮੱਥਾ ਸੋਡੇ ਵਾਲੇ ਨਾਲ ਵੀ ਮਾਰ ਲਿਆ ਕਰ ਭਾਈ, ਜਿਹੜੇ ਛੜੇ ਮਲੰਗ ਤੁਸੀਂ ਖੁੱਲੇ ਛੱਡ ਰੱਖੇ ਨੇ ਉਹਨਾਂ ਦੇ ਰੱਸਾ ਪਾ ਲਓ।
ਕੀ ਹੋ ਗਿਆ? ਭਖੇ ਭਖਾਈ ਕਾਹਤੋਂ ਫਿਰਦੀ ਆ?
ਨੀ ਭਖੀ ਭਖਾਈ ਨਾ ਫਿਰਾਂ, ਨੀ ਮੈਨੂੰ ਛੇੜਦੇ ਨੇ ਛੇੜਦੇ ਨੇ। ਪਹਿਲਾਂ ਤਾਂ ਮੈਨੂੰ ਗਲੀ 'ਚ ਜਾਂਦੀ ਨੂੰ ਕਹਿੰਦਾ ਤੂੰ ਮੈਨੂੰ ਰਿਸ਼ਤਾ ਕਰਾ ਦੇ, ਚੱਲ ਉਹ ਵੀ ਮੈਂ ਮੰਨ ਗਈ, ਮੈਂ ਕਿਹਾ ਭਾਈ ਰੁਪਈਆ ਲੱਖ ਲਊਂ, ਲੱਖ ਤੋਂ ਘੱਟ ਇੱਕ ਦਵਾਨੀ ਨਹੀਂ ਲੈਂਦੀ, ਕਰਾ ਦੂੰਗੀ।
ਹਾਂ।
ਫੇਰ ਰੁੜ ਜਾਣਾ ਮੈਨੂੰ ਕਹਿੰਦਾ ਚੰਗਾ ਲੱਖ ਤਾਂ ਮੈਥੋਂ ਬਣਦਾ ਨਹੀਂ, ਤੂੰ ਹੀ ਆ ਜਾ ਮੇਰੇ।
ਹੈਂ?
ਹਾਂ।
ਨਹੀਂ ਤੈਨੂੰ ਪਤਾ ਤਾਂ ਹੈਗਾ ਭੈਣੇ ਉਹਦਾ ਛੜਾ ਫਿਰਦਾਗਾ, ਜਨਾਨੀ ਉਹਨੂੰ ਜੁੜਦੀ ਨਹੀਂ ਹੈਗੀ, ਉੱਤੋਂ ਤੂੰ ਮੂਹਰੇ ਲੱਖ ਰੁਪਇਆ ਮੰਗ ਲਿਆ, ਦੱਸ ਤੂੰ ਘੱਟ ਚ ਕਰਾ ਦੇ।
ਨਾ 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 ਨਾ, ਕਿਉਂ ਘੱਟ ਚ ਕਰਾ ਦਾਂ? ਨਹੀਂ ਮੇਰਾ ਤਾਂ ਲੱਖ ਰੁਪਈਆ ਭਾਈ ਟਿੱਕਿਆ ਹੋਇਆ, ਮੈਂ ਤਾਂ ਲੱਖ ਹੀ ਲੈਨੀ ਆ, ਐਦੋਂ ਘੱਟ ਮੈਂ ਨਹੀਂ। ਦੇਖ ਮੇਰੀ ਗੱਲ ਸੁਣ, ਜਨਾਨੀ ਕਿਹੜਾ ਲਿਆਉਣੀ ਸੌਖੀ ਪਈ ਆ ਭਾਈ, ਹੈ?
ਗੱਲ ਤਾਂ ਤੇਰੀ ਸਹੀ ਹੈਗੀ ਭੈਣੇ, ਪਰ ਹੁਣ ਕਰਾਂ ਕੀ? ਮੈਂ ਤਾਂ ਆਪ ਇਹਨਾਂ ਦੇ ਟੱਬਰ ਤੋਂ ਅੱਕੀ ਪਈ ਆ, ਮੇਰੀ ਕਿਹੜਾ ਸੁਣਦੇ ਨੇਗੇ।
ਕਰਨਾ ਕੀ ਆ, ਤੈਂ ਚਮਲਾਇਆ ਹੋਇਆ ਭਾਈ, ਅਸੀਂ ਨਹੀਂ ਚਮਲਾਉਂਦੀਆਂ। ਜੇ ਮਾੜੀ ਮੋਟੀ ਤੂੰ ਚੱਜ ਦੀ ਹੋਵੇਂ ਹੋਈ ਇੰਨਾ ਨਾ ਸਿਰ ਚੜੇ, ਖੌਂਸੜੇ ਲਾ ਉਹਦੇ ਬਹਿਨੇ ਉੱਠਦੇ ਦੇ।
ਮੇਰੇ ਮੂਹਰੇ ਤਾਂ ਕੁਛ ਨਹੀਂ ਕਰਦਾ, ਖੰਗਦਾ ਵੀ ਨਹੀਂ ਮੇਰੇ ਮੂਹਰੇ, ਮੇਰੇ ਤੋਂ ਤਾਂ ਪੂਰੇ ਚੱਲਦੇ ਨੇ, ਤਾਂ ਹੀ ਤਾਂ ਤੁਹਾਡੇ ਵਰਗੇ ਕੋਲ ਬਾਹਰ ਜਾ ਕੇ ਮਸ਼ਕਰੀ ਕਰਦੇ ਨੇ।
ਨਹੀਂ ਤੂੰ ਕਹਿਣਾ ਕੀ ਚਾਹੁੰਦੀ ਆ?
ਤੇਰਾ ਕਹਿਣ ਦਾ ਕੀ ਮਤਲਬ ਹੈ?
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੇਰੇ ਤੋਂ ਤਾਂ ਡਰਦਾ, ਤੂੰ ਵੀ ਤਾੜ ਕੇ ਰੱਖਿਆ ਕਰ, ਕੁਛ ਨਹੀਂ ਕਹੂਗਾ ਅੱਗੇ ਤੋਂ।
ਨਾ ਜੇ ਆਹੀ ਗੱਲ ਆ ਨਾ, ਪਹਿਲਾਂ ਤਾਂ ਮੈਂ ਤੇਰੇ ਮੂੰਹ ਨੂੰ ਸੀ ਚੁੱਪ ਨਹੀਂ, ਹੁਣ ਦੇਖ ਮੈਂ ਜਾਊਂ ਸਰਪੰਚ ਦੇ, ਮੈਂ ਜਾਊਂ ਥਾਣੇ, ਸੋਡਾ ਕੱਢੂ ਜਲੂਸ ਭਾਈ, ਫੇਰ ਨਾ ਮੈਨੂੰ ਕਹੀ ਵੀ ਮੈਨੂੰ ਮਿੰਦੋ ਨੇ ਦੱਸਿਆ ਨਹੀਂ।
ਲੈ ਤੂੰ ਗੋਡਿਆਂ ਥੱਲੇ ਇਹਨੂੰ ਲੈ ਲੈ, ਸਾਡਾ ਕਾਹਨੂੰ ਜਲੂਸ ਕੱਢਣਾ ਨਾਲ ਬਰਾਬਰ। ਮੈਂ ਤਾਂ ਪਹਿਲਾਂ ਹੀ ਇਹਨਾਂ ਦੀ ਅੱਕੀ ਤਪਾਈ ਪਈ ਆਂਗੀ।
ਚੱਲ ਬਸ, ਤੁਹਾਡੇ ਨਾਲ ਤਾਂ ਮੱਥਾ ਮਾਰਨ ਦਾ ਕੋਈ ਫਾਇਦਾ ਹੀ ਨਹੀਂ। ਦੇਖ ਲਿਆ ਤੁਸੀਂ ਤਾਂ ਉਹੀ ਤੀਵੀਆਂ ਦੇ ਤੀਵੀਆਂ ਰਹਿਣੀ ਆ। ਨਹੀਂ ਮੈਂ ਕਰੂੰ ਬੰਦਿਆਂ ਵਾਲੀ ਗੱਲ, ਇੱਕ ਠੋਕ ਕੇ ਉਹ ਵੀ ਦੇਖ ਸਹੀ, ਤੁਹਾਡਾ ਕੱਢੂ ਜਲੂਸ।
ਲੈ ਦੱਸ, ਇਹਨਾਂ ਨੇ ਘਰੇ ਤਾਂ ਕੁਛ ਕਰਨਾ ਨਹੀਂ ਸੀ, ਹੁਣ ਲੋਕਾਂ ਦੀਆਂ ਜਨਾਨੀਆਂ ਵੀ ਛੇੜਨ ਲੱਗ ਗਏ। ਕਿੱਧਰ ਕਿੱਧਰ ਹੋਵਾਂ ਮੈਂ? ਆ ਲੈਣ ਦੇ ਘਰੇ, ਦੇ ਨਾਲ ਮੈਂ ਕਰੂੰ ਗੱਲ। ਕਿਵੇਂ ਤੂੰ ਆ ਗਿਆ ਨਾ, ਕਿੱਧਰੋਂ ਆਇਆ?
मैं तो मैं सब क्या कहा था।
ਨਾ ਮੈਂ ਸਭ ਆ ਕੇ ਤਾਂ ਠੀਕ ਹੈ, ਆ ਲੋਕਾਂ ਦੇ ਲਾਂਬੇ ਖਟਾਈ ਜਾਨਾਗਾ ਨਾ, ਤੂੰ ਹਟੇਂਗਾ ਕਿ ਨਾ?
किसका किसका लंबा?
ਨਾ ਮਿੰਦੋ ਨੂੰ ਕੀ ਕੀ ਕਹਿ ਕੇ ਆਇਆ ਤੂੰ?
उन्हें तो मैंने आ गया था मैं रोटी पकदी कर देनी भाभी दियोर कवारे दी।
ਨਾ ਤੈਨੂੰ ਲੱਗਦਾਗਾ? ਨਾਲੇ ਤੂੰ ਦਿਓਰ ਨਹੀਂ, ਸਾਰੇ ਪਿੰਡ ਦਾ ਜੇਠ ਹੋ ਰਿਹਾ ਹੁਣ, ਤੈਨੂੰ ਨਹੀਂ ਰਿਸ਼ਤਾ ਹੁੰਦਾ ਹੈਗਾ ਛੜੇ ਮਲੰਗ ਨੂੰ।
ना ना, गलत गलत गल देख, दाढ़ी मेरी काली है जी।
ਹਾਂ ਗਲਤ ਗੱਲ। ਇਹ ਤਾਂ ਸਾਰਾ ਦਿਨ ਤਾਂ ਕਲਫ ਲਾਈ ਜਾਨਾ ਬੈਠਾ, ਮੋਚਣੇ ਨਾਲ ਬਾਲ ਪੱਟੀ ਜਾਨਾ, ਹਲੇ ਦਾੜੀ ਹੋਵੇ ਨਾ ਕਾਲੀ ਤੇਰੀ।
फिर मैं कहा, फिर मैं तुम्हें दोनों ने कहता मैं तेरी बहन बून नहीं है कोई।
ਮੇਰੀ ਤਾਂ ਹੈ ਨਹੀਂ ਭਾਈ ਭੈਣ ਕੋਈ। ਤੂੰ ਇਹ ਦੱਸ ਵੀ ਪਿੰਡ ਚ ਆਈ ਜਲੂਸ ਕਢਾਉਣਾ ਸਾਡਾ, ਹਟੇਗਾ ਕਿ ਨਾ? ਅਗਲੀ ਲਾਂਬਾ ਦੇ ਕੇ ਗਈ ਆ ਘਰੇ।
ले आप तो कहती क्या लाख रुपए दे के रिश्ता करा दूं, लांबा भी देगी।
ਉਹ ਤਾਂ ਰਿਸ਼ਤੇ ਨੂੰ ਤਾਂ ਚੱਲ ਅਗਲੀ ਮੰਨ ਗਈ, ਪਰ ਜਿਹੜਾ ਤੈਨੂੰ ਐ ਕਹਿੰਦਾ ਸੀ ਵੀ ਤੂੰ ਹੀ ਘਰੇ ਆ ਜਾ।
फिर गलत क्या कह दी है मैं?
ਅੱਛਾ, ਇਹ ਚ ਗਲਤ ਕੀ ਕਹਤਾ? ਭਰਜਾਈ ਲੱਗਦੀ ਆ ਤੇਰੀ ਉਹ।
चंगा तो दिमाग खराब करे फिर तूने मेरा दिमाग खराब करे।
ਅਗਲੀ ਕਹਿੰਦੀ ਆ ਵੀ ਥਾਣੇ ਜਾਊਂ ਮੈਂ, ਸਰਪੰਚ ਦੇ ਜਾਊਂ।
भाग दे भाग दे भाग दे, मैं नहीं डरता हैगा।
ਲੈ ਮਾਰ ਲੋ ਇਹਨਾਂ ਨਾਲ ਮੱਥਾ, ਇਹ ਸੁਣਦੇ ਨੇ ਆ ਕਿ ਮੈਨੂੰ ਕਹਿ ਦਿੰਦੇ ਨੇ ਤੂੰ ਨੀ ਕਾਬੂ ਚ ਕਰਦੀ, ਜੇ ਮੇਰੇ ਸੁਣਨ ਤਾਂ ਇਹਨਾਂ ਨੂੰ ਕਾਬੂ ਚ ਕਰਾਂ।
हाँ।
ਹਰਾਮੀ।
ਆ ਦੇਖ ਲੈ, ਕੰਮ ਨੂੰ ਕਹਿ ਦੇ ਜੈਖਾਨੇ ਨੂੰ ਮੌਤ ਪੈ ਜਾਂਦੀ ਆ। ਊਂ ਬਥੇਰਾ ਇੱਥੇ ਕੁੱਤਿਆਂ ਦੀਆਂ ਪੂੰਛਾਂ ਮਰੋੜਦਾ ਫਿਰ ਜਾਊ। ਆ ਰੋੜੇ ਰੂੜੇ ਉਵੇਂ ਹੀ ਪਏ ਨੇ। ਕੌਣ ਆ ਭਾਈ?
ਨੀ ਕਰਨਾ ਕਰੀਆਂ।
ਨੀ ਮੈਂ ਤਾਂ ਘਰੇ ਹੀ ਆ, ਮੈਂ ਕਿੱਥੇ ਉੱਜੜਨਾਗਾ, ਮੈਂ ਤਾਂ ਘਰੇ ਹੀ ਰਹਿਨੀ ਆ। ਹਾਂ
ਕੀ ਹੋ ਗਿਆ, ਕੱਲੀ ਬੁੜਬੁੜ ਕਰੀ ਜਾਂਦੀ ਆ?
ਆ ਦੇਖ ਲੈ ਰੋੜੇ ਕਿਵੇਂ ਡਿਗੇ ਪਏ ਨੇ। ਆ ਸਾਡੇ ਵਾਲੇ ਨੂੰ ਤਾਂ ਐਂ ਵੀ ਨਹੀਂ ਹੈਗਾ ਵੀ ਆ ਮਿੱਟੀ ਜੀ ਪੱਧਰ ਕਰਕੇ ਇੱਥੇ ਲਾ ਦੇਵਾਂ।
ਨੀ ਮੈਂ ਤਾਂ ਤੇਰੇ ਕੋਲੇ ਆਪਦਾ ਢਿੱਡ ਹੌਲਾ ਕਰਨਾ ਹੀ ਸੀ, ਤੂੰ ਤਾਂ ਆਪਦੀਆਂ ਲੈ ਕੇ ਬਹਿ ਜਾ ਕਰ।
ਤੂੰ ਦੱਸ ਦੇ ਕਿਹੜਾ ਢਿੱਡ ਹੌਲਾ ਕਰਨਾਗਾ?
ਨੀ ਕੀ ਦੱਸਾਂ ਤੈਨੂੰ, ਆ ਸਾਡੇ ਵਾਲਿਆਂ ਨੇ ਜਮੀ ਪਿੰਡ 'ਚ ਜਲੂਸ ਕਢਾਇਆ ਪਿਆ, ਹੁਣ ਤਾਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵੀ ਛੇੜਨ ਲੱਗ ਗਏ।
ਕਿਹੜਾ ਕਰਤਾਰ?
ਹਾਂ।
ਨੀ ਉਹਦੀ ਤਾਂ ਕੰਜਰ ਦੀ ਮੈਂ ਵੀ ਤੈਨੂੰ ਦੱਸਣੀ ਸੀ ਜੈ ਵੱਡੇ ਦੀ, ਮੈਂ ਤਾਂ ਤੇਰੇ ਕੋਲੇ ਲਾਂਬਾ ਲੈ ਕੇ ਆਉਣਾ ਸੀ ਉਹਦਾ।
ਨਹੀਂ ਹੁਣ ਤੇਰਾ ਕੀ ਲਾਂਭਾ?
ਲੈ ਮੇਰਾ ਕੀ ਨੀ ਲਾਂਬਾ, ਮੈਨੂੰ ਨਾ ਪੈਸੇ ਦੇ ਗਿਆ, ਕਹਿੰਦਾ ਭਾਬੀ।
ਪੈਸੇ ਦੇ ਗਿਆ?
ਹਾਂ, ਉਹ ਕਿਤੇ ਫੜਾਏ ਸੀ ਅਸੀਂ ਨਾ, ਕੱਟੀ ਵੇਚੀ ਸੀਗੀ ਮੇਰੇ ਜੇਠ ਨੇ, ਉਹਦੇ ਸੀਗੇ ਪੈਸੇ।
ਕਾਹਦੇ? ਹਾਂ।
ਮੈਨੂੰ ਕਹਿੰਦਾ ਵੀ ਆ ਪੈਸੇ ਲੈ ਲਾ, ਕਹਿੰਦਾ ਤੂੰ ਮੇਰੇ ਕੰਮ ਆ ਜੀ। ਮੈਨੂੰ ਕਹਿੰਦਾ, ਮੈਂ ਕਿਹਾ ਹੈ, ਮੈਂ ਕਿਹਾ ਮੈਂ ਕਿਹੜੇ ਕੰਮ ਆਵਾਂ?
ਅੱਛਾ।
ਕਹਿੰਦਾ ਤੈਨੂੰ ਪੈਸਿਆਂ ਦੀ ਜ਼ਰੂਰਤ ਹੈਗੀ ਆ ਕਿ ਨਹੀਂ? ਮੈਂ ਕਿਹਾ ਹਾਂ।
ਹਾਂ।
ਪਹਿਲਾਂ ਤਾਂ ਮੈਂ ਕਿਹਾ ਚੱਲ ਮੈਨੂੰ 2000 ਰੁਪਈਆ ਦੇ ਦੇ ਭੈਣੇ। ਮੈਂ ਕਿਹਾ ਚੱਲ ਮੈਨੂੰ ਐ ਲਾਲਚ ਜਿਹਾ ਹੋ ਗਿਆ ਵੀ ਟੁੱਕ ਲੁੱਕ ਨਾਲ ਹੀ 2000 ਰੁਪਈਆ ਬਣ ਗਿਆ।
ਹਾਂ। ਅੱਛਾ।
ਫੇਰ ਪਤਾ ਮੈਨੂੰ ਕੀ ਕਹਿੰਦਾ? ਕਹਿੰਦਾ ਲੈ ਤੂੰ ਐਂ ਕਰ ਸਾਰੇ ਪੈਸੇ ਲੈ ਲਾ।
ਹੂੰ।
ਮੈਂ ਕਿਹਾ ਚੱਲ ਕੋਈ ਨਾ ਮੈਨੂੰ ਸਾਰੇ ਦੇ ਦੇ।
ਤੇ ਤੈਨੂੰ ਪੈਸੇ ਦੇ ਕੇ ਚਾਅ ਚੜ ਗਿਆ ਹੋਣਾ।
ਮੈਨੂੰ ਕਹਿੰਦਾ ਕੱਲ ਨੂੰ ਆਊਂ।
ਨਹੀਂ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਉਹ ਤੋਂ ਪੈਸੇ ਵੀ ਫੜ ਲਏ, ਸਾਰਾ ਕੁਝ ਜਦੋਂ ਉਹ ਤੋਂ ਫੜ ਲਿਆ ਸੀ, ਗਿੱਟ ਮਿੱਟ ਕਰ ਲਈ, ਹੁਣ ਜਦੋਂ ਪੈਸੇ ਦੂਏ ਲੋਟ ਨਿਕਲੇ ਤਾਂ ਤੂੰ ਲਾਂਭਾ ਦੇਣ ਆਉਂਦੀ ਸੀ। ਬਾਲੀ ਸਿਆਣੀ ਆ ਨਾ ਤੂੰ ਤਾਂ ਫਿਰ।
ਨਹੀਂ ਹੁਣ ਮੈਨੂੰ ਕੀ ਪਤਾ ਸੀਗਾ ਵੀ ਉਹ ਸਾਡੇ ਹੀ ਪੈਸੇ ਨੇ, ਮੈਨੂੰ ਤਾਂ ਮੇਰੇ ਜੇਠ ਨੇ ਦੱਸਿਆਗਾ ਵੀ ਉਹ ਤਾਂ ਪੈਸੇ ਆਪਣੇ ਸੀਗੇ।
ਹਾਂ, ਨਹੀਂ ਫਿਰ ਤੈਨੂੰ ਨਹੀਂ ਪਤਾ ਉਹਦੇ ਛੜੇ ਮਲੰਗ ਕੋਲੇ ਪੈਸੇ ਕਿੱਥੋਂ ਆ ਗਏ ਜਿਹੜੇ ਤੈਨੂੰ ਦੇ ਕੇ ਜਾਊਗਾ ਉਹ?
ਨਹੀਂ ਮੈਨੂੰ ਕੀ ਪਤਾ ਸੀ, ਮੈਂ ਤਾਂ ਕਿਹਾ ਚੱਲ ਕੋਈ ਨਾ ਇਹਨੇ ਕੋਈ ਕੰਮਕਾਰ ਕੀਤਾ ਹੋਣਾ, ਇਹਦੇ ਕੋਲ ਆ ਗਏ ਹੋਣੇ ਆ ਕਿਤੋਂ।
ਹਾਂ
ਮੈਂ ਤਾਂ ਆਪ ਦੇਖ ਕੇ ਹੈਰਾਨ ਰਹਿ ਗਈ, ਮੈਂ ਕਿਹਾ ਹੈਂ ਅੱਜ ਇਹਦੇ ਕੋਲੇ ਵੀ ਪੈਸੇ ਇੰਨੇ ਨੇ।
ਹਾਂ, ਪੈਸੇ ਦੇ ਕੇ ਤੂੰ ਵੀ ਥੋੜਾ ਘੱਟ ਡੋਲਿਆ ਕਰ, ਇੱਥੇ ਤਾਂ ਊਈਂ ਨਹੀਂ ਮਾਣ ਆਉਂਦੇ ਹੈਗੇ ਇਹ।
ਨਹੀਂ ਚੱਲ ਮੇਰੀ ਗੱਲ ਸੁਣ ਲੈ ਸ਼ੈਰੀ, ਮੈਂ ਤਾਂ ਆਪ ਕਹਿੰਦੀ ਆ ਹੁਣ ਤਾਂ ਤੂੰ ਇਹਦਾ ਵੀ ਵਿਆਹ ਮੰਗਣਾ ਕਰੀ ਦੇ, ਇੱਥੇ ਤੀਵੀਆਂ 'ਚ ਵੱਜਦਾ ਫਿਰਦਾਗਾ।
ਕਰਾ ਦੇ ਰਿਸ਼ਤਾ ਫਿਰ।
ਨਾ ਭਾਈ ਮੇਰੇ ਤਾਂ ਹੱਥ ਖੜੇ ਨੇ ਆਹ ਦੇ।
ਹਾਂ, ਸਾਡੇ ਤਾਂ ਆਪ ਹੱਥ ਖੜੇ ਨੇ ਸਣੇ ਬਾਵਾਂ, ਕਿੱਥੋਂ ਕਰਾ ਦੀਏ ਰਿਸ਼ਤਾ ਇਹਨੂੰ? ਹੁਣੀ ਤੋਂ ਤਾਂ ਪਿੰਡ 'ਚ ਲਾਂਬੇ ਦਵਾਉਂਦਾਗਾ ਇਹ, ਕਿਹਦੀ ਕੁੜੀ ਲਿਆ ਦੀਏ? ਕੁੜੀ ਨਹੀਂ ਹੁਣ ਤਾਂ ਆਂਟੀ ਆਊਗੀ ਉਹਦੇ।
ਨਹੀਂ ਚੱਲ ਕੋਈ ਨਾ, ਆਪਾਂ ਨੂੰ ਕੀ, ਚਾਹੇ ਆਉਂਦੀ ਹੋਈ ਰੰਡੀ ਹੋ ਜਾਵੇ, ਆਪਾਂ ਤਾਂ ਐਂ ਕਹਿੰਦੇ ਇੱਕ ਵਾਰ ਇਹਦਾ ਵਿਆਹ ਹੋ ਜਾਵੇ, ਉਦੋਂ ਬਾਅਦ ਦੇਖੀ ਜਾਊਗਾ।
ਹਾਂ,
ਹਾਂ
ਜੇ ਤੂੰ ਵਾਲੀ ਔਖੀਆਂ ਭੈਣੇ ਤੂੰ ਕਰਾ ਦੇ ਰਿਸ਼ਤਾ, ਅਸੀਂ ਤਾਂ ਕੋਈ ਨਹੀਂ ਕਰਾਉਂਦੇ।
ਨਾ ਭੈਣੇ ਲੈ ਮੇਰੀ ਤਾਂ ਨਿਗਾਹ 'ਚ ਹੈ ਨਹੀਂ ਕੋਈ ਕੁੜੀ, ਨਾਲੇ ਆਹ ਜਿਹੜੀ ਮਿੰਦੋ ਫਿਰਦੀ ਰਹਿੰਦੀ ਹੈ ਇਹਨੂੰ ਕਹਿ ਦੇ।
ਹੂੰ। ਹਾਂ, ਉਹਨੂੰ ਹੀ ਤਾਂ ਛੇੜ ਕੇ ਆਇਆਗਾ ਅਕੇ ਜੇ ਤੂੰ ਰਿਸ਼ਤਾ ਨਹੀਂ ਕਰਾਉਂਦੀ ਤੂੰ ਹੀ ਆ ਜਾ ਸਾਡੇ, ਐਡਾ ਲਾਂਬਾ ਦੇ ਕੇ ਗਈ ਆ ਤੜਕੀ ਘਰੇ ਆ ਕੇ।
ਨੀ ਮੈਂ ਨੀ ਇਹ ਵੀ ਢਾਈ ਜਾਣਾ, ਦੇਖ ਲੈ ਡੂਮਣੇ ਮਖਿਆਲ ਨੂੰ ਹੱਥ ਪਾਉਂਦਾਗਾ, ਦੇਖ ਲੈ।
ਹਾਂ, ਉਹ ਗੱਲ ਤਾਂ ਉਹੀ ਆ, ਉਹਨੂੰ ਛੇੜਿਆ ਆ, ਉਹ ਹੁਣ ਕਹਿੰਦੀ ਮੈਂ ਸਰਪੰਚ ਦੇ ਜਾਊਂਗੀ, ਮੈਂ ਥਾਣੇ 'ਚ ਰਿਪੋਰਟ ਦੂੰ।
ਹਾਂ
ਦੱਸ ਹੁਣ ਕਿਹਨੂੰ ਕਿਹਨੂੰ ਰੋਕਦੀ ਫਿਰਾਂ ਮੈਂ?
ਨੀ ਭੈਣੇ ਉਹ ਨੀ ਟਿਕਣ ਵਾਲੀ ਹੈਗੀ, ਕਹਿੰਦੇ ਹੁੰਦੇ ਇੱਕ ਨੂੰ ਤਾਂ ਆਪਾਂ ਕਹਿ ਦਾਂਗੇ ਵੀ ਭਾਈ ਟਿਕ ਜਾ ਤੂੰ, ਚੱਲ ਕੋਈ ਨਾ ਉਹਦੀ ਗਲਤੀ ਆ, ਪਰ ਉਹ ਕਿੱਥੇ, ਉਹ ਤਾਂ ਥਾਣੇ ਉਰੇ ਨੀ ਛੱਡਦੀ ਹੁੰਦੀ ਜੇ ਕੋਈ ਗੱਲ ਹੋ ਜਾਂਦੀ ਆ, ਨਾਲੇ ਉਹਨੂੰ ਕਿਹੜਾ ਜਿੱਤ ਲੂਗਾ।
ਹਾਂ, ਨਹੀਂ ਉਹੀ ਤਾਂ ਗੱਲ ਨਹੀਂ ਉਹੀ ਤਾਂ ਗੱਲ ਆ ਗਈ। ਹੁਣ ਦੱਸ ਕੀ ਕਰਾਂ? ਕਿਹਾ ਤਾਂ ਹੈਗਾ ਕਿ ਨਾ ਭਾਈ ਤੂੰ ਗੱਲ ਨਾ ਕਰੀ, ਮੈਨੂੰ ਨਹੀਂ ਲੱਗਦਾ ਹੈਗਾ ਵੀ ਹੁਣ ਹਟੂਗੀ, ਜਲੂਸ ਕਢਾਊ ਪਿੰਡ 'ਚ ਸਾਡਾ।
ਲੈ ਚੱਲ ਕੋਈ ਨਾ, ਹੁਣ ਕਰਨੀਆਂ ਭਰਨੀਆਂ ਭਾਈ ਉਹਦੀਆਂ ਹੀ ਨੇਗੀਆਂ, ਚੱਲ ਵਧੀਆ, ਨਾਲੇ ਉਹਨੂੰ ਵੀ ਪਤਾ ਲੱਗ ਜੂ, ਮੁੜ ਕੇ ਕਿਸੇ ਦੀ ਜਨਾਨੀ ਵੱਲ ਝਾਕੂਗਾ ਨੀ।
ਹੂੰ। ਵਧੀਆ ਕੀ ਆ, ਉਹਨੇ ਕਿਹੜਾ ਜਾ ਕੇ ਖੜਨਾ ਕਿਤੇ, ਸਾਨੂੰ ਘੜੀਸਣਗੇ। ਜੇ ਪੰਚਾਇਤ ਇਕੱਠੀ ਕਰ ਲਈ ਤਾਂ ਮੈਨੂੰ ਜਾਣਾ ਪਊਗਾ।
ਚੱਲ ਕੋਈ ਨਾ, ਫਿਰ ਕੰਮ ਧੰਦਾ ਵੀ ਗੋਲਾ ਵੀ ਤੁਹਾਡਾ ਹੀ ਬਣਿਆ ਹੁੰਦਾਗਾ।
ਹਾਂ, ਨਾ ਤੈਨੂੰ ਜ਼ਿਆਦਾ ਮੇਰ ਆਉਂਦੀ ਆ, ਉਦੋਂ ਤਾਂ ਪੜਾਕ ਦੇਣ ਕਹਤਾ ਵੀ 2000 ਦੇ ਦੇ ਆ, ਹੁਣ ਲਾਂਬਾ ਸੁਣਾਉਣੀ ਆ ਤੂੰ ਵੀ ਮੈਨੂੰ।
ਹਾਂ
ਹਾਂ
ਨਹੀਂ ਚੱਲ ਕੋਈ ਨਾ, ਮੈਨੂੰ ਤਾਂ ਕੱਲ ਹੀ 2000 ਦਿੰਦਾ ਸੀ, ਤੈਨੂੰ ਤਾਂ ਹੁਣ ਕਮਾ ਕੇ ਸਾਰਾ ਕੁਝ ਤੁਹਾਡੇ ਹੀ ਘਰੇ ਲੈ ਕੇ ਆਉਂਦਾ, ਕਿਹੜਾ ਬਾਹਰ ਸਿੱਟਦਾ ਫਿਰਦਾ ਉਹ।
ਭਈ ਸਾਨੂੰ ਤਾਂ ਕੁਛ ਨਹੀਂ ਦਿੰਦਾ ਉਹ, ਪਤਾ ਨਹੀਂ ਕੀ ਕਰਦਾ ਤੇ ਕੀ ਨਹੀਂ ਕਰਦਾ ਹੈਗਾ, ਮੇਰਾ ਤਾਂ ਘਰ ਵਾਲਾ ਹੀ ਕਰਦਾ ਸਾਰਾ ਕੁਛ। ਹਾਂ ਹਾਂ,
ਅੱਛਾ ਉਹ ਕੁਛ ਨਹੀਂ ਕਰਦਾ ਹੈ। ਅੱਛਾ ਫਰੀ ਚ ਤਾਂ ਤੂੰ ਐਵੇਂ ਉਹਨੂੰ ਰੋਟੀਆਂ ਖਵਾਉਂਦੀ ਨਹੀਂ ਹੈਗੀ ਲਾ ਲਾ ਕੇ, ਬਸ ਕਰਿਆ ਕਰਨੀ ਸਾਰੀ, ਤੂੰ ਮੇਰੇ ਕੋਲੇ ਨਾ ਪਰਦੇ ਜੇ ਨਾ ਰੱਖਿਆ ਕਰ, ਐਵੇਂ ਤੂੰ ਉਹਨੂੰ ਰੱਖੀ ਬੈਠੀ। ਹਾਂ
ਨਹੀਂ ਚੱਲ ਚੰਗਾ, ਜੇ ਜਿਹਾ ਕੰਮ ਕਰ ਦਿੰਦਾ ਉਹੇ ਜਿਹਾ ਖਾ ਲਾ ਵੀ ਜਾਂਦਾਗਾ, ਅਸੀਂ ਕਿਹੜਾ ਉਹੀ ਕਰਾਉਨੇ ਆਗੇ ਕੰਮ ਉਹ ਤੋਂ।
ਚੱਲ ਨੀ ਕੋਈ ਨਾ, ਤੂੰ ਤਾਂ ਉਹੀ ਗੁੱਸੇ ਹੋ ਗਈ, ਚੱਲ ਆਪਾਂ ਬੈਠ ਕੇ ਚਾਹ ਪਾਣੀ ਪੀਏ।
ਹਾਂ, ਨਾ ਬਸ ਨੀ ਭੈਣੇ, ਪੀ ਲਈ ਤੇਰੇ ਹੱਥਾਂ ਦੀ ਚਾਹ ਮੈਂ।
ਆ ਜਾ ਘੁੱਟ ਘੁੱਟ ਚਾਹ ਬਣਾ ਦਿੰਨੀ ਆ ਅੱਜ, ਨਾਲੇ ਮੈਂ ਤੇਰੇ ਹੀਲੇ ਮੈਂ ਪੀ ਲੂੰਗੀ।